ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update two K ਤੇ। ਉਮੀਦ ਕਰਦਾ ਸਾਰੇ ਵੀਰ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਣਗੇ।
ਹਾਂਜੀ, ਅੱਜ ਆਪਾਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਵੱਡੀ ਜਾਣਕਾਰੀ ਸਾਂਝੀ ਕਰਨੀ ਆ। ਚੋਟੀ ਦੇ ਸੁਪਰਸਟਾਰ ਪਹੁੰਚ ਰਹੇ ਆ ਤੇ ਚੋਟੀ ਦੀਆਂ ਟੀਮਾਂ ਬਣ ਗਈਆਂ। ਅੱਜ ਸ਼ੀਲੂ ਦੀ ਵੀ ਬਹੁਤ ਤਗੜੀ ਟੀਮ ਬਣੀ ਆ ਤੇ ਅੱਜ ਹੋਰ ਵੀ ਬਹੁਤ ਤਗੜੀਆਂ ਟੀਮਾਂ ਬਣੀਆਂ, ਸ਼ਾਹਕੋਟ ਲਾਇਨਸ, ਸਾਰੀਆਂ ਟੀਮਾਂ ਆਪਾਂ ਕਲੀਅਰ ਕਰਾਂਗੇ ਜਿਹੜੀ ਅਪਡੇਟ ਆਪਾਂ ਨੂੰ ਕਲੀਅਰ ਹੋ ਚੁੱਕੀ ਆ। ਜੇ ਆਪਾਂ ਗੱਲ ਕਰੀਏ ਅੱਜ ਉਨੱਤੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਜੋ Talwandi Chaudrian ਜ਼ਿਲ੍ਹਾ ਕਪੂਰਥਲਾ ਵਿੱਚ ਬਹੁਤ ਚੋਟੀ ਦਾ ਵੱਡਾ ਮਹਾਕੁੰਭ ਕਰਵਾਇਆ ਜਾ ਰਿਹਾ ਹੈ। ਅੱਠ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ ਢਾਈ ਲੱਖ, ਦੂਜਾ ਇਨਾਮ ਦੋ ਲੱਖ। ਬੈਸਟ ਰੇਡਰ ਤੇ ਜਾਫੀ ਨੂੰ ਹਾਰਲੇ ਡੇਵਿਡਸਨ ਦਿੱਤੇ ਜਾਣੇ ਆ, ਨਵੇਂ ਹਾਰਲੇ ਮੋਟਰਸਾਈਕਲ ਦਿੱਤੇ ਜਾਣਗੇ। ਦੇਖੋ ਅੱਜ ਕਿੱਧਰ ਨੂੰ ਜਾਣਗੇ ਹਾਰਲੇ ਮੋਟਰਸਾਈਕਲ। ਟੀਮਾਂ ਬਾਰੇ ਗੱਲ ਕਰੀਏ ਜੇ, ਟੀਮਾਂ ਵੀ ਚੋਟੀ ਦੀਆਂ ਬਣ ਗਈਆਂ। ਜੇ ਪਹਿਲੀ ਟੀਮ ਆਪਾਂ ਬਾਹੂ ਅਕਬਰਪੁਰ ਦੀ ਗੱਲ ਕਰੀਏ, ਬਾਹੂ ਅਕਬਰਪੁਰ ਵਿੱਚ ਅੱਜ ਰਵੀ ਦਿਉਰਾ, ਸ਼ੀਲੂ ਬਾਹੂ ਅਕਬਰਪੁਰ, ਮਨੀਸ਼ ਬਾਹੂ ਅਕਬਰਪੁਰ ਚੋਟੀ ਦੇ ਸੁਪਰਸਟਾਰ ਖੇਡਦੇ ਨਜ਼ਰੀ ਪੈਣਗੇ। ਇਹ ਜੋਸਰੀ ਜੋ ਹਰਿਆਣੇ ਵਿੱਚ ਬਹੁਤ ਚੋਟੀ ਦਾ ਵੱਡਾ ਕਬੱਡੀ ਕੱਪ ਕਰਵਾਇਆ ਜਾਣਾ ਅੱਜ ਹਰਿਆਣੇ ਵਿੱਚ, ਇਹ ਬਾਹੂ ਅਕਬਰਪੁਰ ਦੀ ਟੀਮ ਖੇਡਣੀ। ਸ਼ੀਲੂ ਤੇ ਰਵੀ ਦਿਉਰਾ, ਮਨੀਸ਼ ਹੋਣੀ ਅੱਜ ਹਰਿਆਣੇ ਦੇ ਵਿੱਚ ਹੀ ਖੇਡਦੇ ਨਜ਼ਰੀ ਪੈਣਗੇ। Talwandi Chaudrian ਦੇ ਨਾਮ ਤੇ ਖੇਡਣੀ ਹੈ ਜੋ ਟੀਮ, ਉਹਦੀ ਗੱਲ ਕਰੀਏ, Talwandi Chaudrian ਵਿੱਚ ਅੱਜ ਦੀਪ ਦਬੁਰਜੀ, ਅਵਤਾਰ ਕਲੀ, ਨਿਹਾਲ ਸਿੰਘ ਵਾਲਾ, ਸ਼ੀਰਾ ਚੱਕ ਅਲੀ ਸ਼ੇਰ, ਗੁਰੀ ਧਲੇਰ, ਪਾਲਾ ਗਲੋਟੀ, ਮਨਦੀਪ ਬੱਲਰਾ, ਨੰਨੂ ਦੀਪਗੜ੍ਹ, ਤਨਵੀਰ ਤਲਵੰਡੀ ਰਾਏ, ਬਿੱਲਾ ਢੋਡੇ, ਬੱਬੂ ਝਨੇੜੀ, ਸੱਤੀ ਦਿੜਬਾ, ਸਣੀ ਆਦਮਵਾਲ। ਇਹ ਚੋਟੀ ਦੀ ਟੀਮ ਅੱਜ Talwandi Chaudrian ਦੇ ਕੱਪ ਤੇ ਪਿੰਡ ਦੇ ਨਾਮ ਤੇ ਖੇਡੂਗੀ। ਬੈਸਟਾਂ ਨੂੰ ਹਾਰਲੇ ਆ ਜਿੱਥੇ। ਜੇ ਅਗਲੀ ਟੀਮ ਆਪਾਂ ਉੱਤਮ ਵੀਰ ਕਬੱਡੀ ਕਲੱਬ ਮਹਿਮਦਵਾਲ ਦੀ ਗੱਲ ਕਰੀਏ, ਇੱਥੇ ਇਹਨਾਂ 'ਚ ਪਲੇਅਰ ਖੇਡਣਗੇ ਅੱਜ ਸੁਖਮਨ ਬਿਆਸ, ਕਾਲਾ ਮਾਲਾ, ਬੁਲਟ ਖੀਰਾਂ ਵਾਲੀ, ਲੱਭਾ ਬੱਗਾ ਪਿੰਡ ਗਿੰਨੀ ਮਹਿਮਦਵਾਲ, ਲਵਲੀ ਮਹਿਮਦਵਾਲ, ਗਗਨ ਸੂਰੇ ਵਾਲਾ, ਪਿੰਦਾ ਸੱਜਣਵਾਲ, ਪਵੀ ਡੱਫਰ, ਹੋਰ ਵੀ ਚੋਟੀ ਦੇ ਸੁਪਰਸਟਾਰ ਜੋ ਕਿ ਇਹਨਾਂ ਦੀ ਟੀਮ ਵਿੱਚ ਐਡ ਹੋਣਗੇ। ਬੇ ਆਫ ਪਲਾਂਟੀ ਦੀ ਟੀਮ ਵਿੱਚ ਨਿੱਕਾ ਨੰਦੂਰ, ਰਮਨ ਮੱਲੀਆਂ, ਬੁੱਗਾ ਮੱਲੀਆ, ਸੋਨੂ ਗੁੱਜਰ, ਟਿੱਬਾ, ਹੋਰ ਵੀ ਚੋਟੀ ਦੇ ਸੁਪਰਸਟਾਰ। ਬੇ ਆਫ ਪਲਾਂਟੀ ਦੀ ਟੀਮ ਆਪਾਂ ਨੂੰ ਇੰਨੇ ਕੁ ਪਲੇਅਰ ਹੀ ਕਲੀਅਰ ਹੋਏ ਸੀ ਜੋ। ਜੇ ਆਪਾਂ ਅਗਲੀ ਟੀਮ ਜੋ ਗੱਗੀ ਲੋਪੋ ਮਾਲਵਾ ਦੀ ਗੱਲ ਕਰੀਏ, ਇਸ ਵਿੱਚ ਇੰਦਰ ਤਲਵੰਡੀ ਰਾਏ, ਰਾਜੂ ਖੋਸਾ ਕੋਟਲਾ, ਅਮਨ ਲੋਹਾਰਾ, ਅਰਸ਼ ਲੋਹਾਰਾ, ਰੋਮੀ ਲੋਹਾਰਾ, ਹਰਮਨ ਘੋਲੀਆ, ਬਿੱਲਾ ਕੁਤਬਾ, ਲਾਲੀ ਧਨੌਲਾ, ਸੁੱਖਾ ਜਿਉਣ ਵਾਲਾ, ਸੁਖਵੀਰ ਗੁਰੂਸਰ, ਬਬਰਾ ਠਿੱਕਰੀਵਾਲ, ਪਿਸਟਲ ਭਿੰਡਰ। ਚੋਟੀ ਦੀ ਟੀਮ ਅੱਜ ਗੱਗੀ ਲੋਪੋ, ਜਿਹਦਾ ਮੈਚ ਅੱਜ ਸ਼ਾਹਕੋਟ ਨਾਲ ਪਹਿਲਾ ਮੈਚ ਹੀ ਹੋਵੇਗਾ। ਸ਼ਾਹਕੋਟ ਵਿੱਚ ਰਵੀ ਸਾਹੋਕੇ, ਸੋਨੀ ਫੱਕਰ ਝੰਡਾ, ਬਿੱਲੀ ਲੱਲੀਆਂ, ਦੀਸ਼ਾ ਆਹਲੋਵਾਲ, ਚਰਨੀ ਰਾਏ ਧਰਾਣਾ, ਫੂਲਾ ਸ਼ੂ, ਗੁਰਵਿੰਦਰ ਖੂਨਨ, ਨਵੂ ਚੀਮਾ, ਸੁੱਖਾ ਬਾਜਵਾ, ਕੁਲਜੀਤਾ ਘਰਾਚੋਂ। ਚੋਟੀ ਦੀ ਟੀਮ ਅੱਜ ਸ਼ਾਹਕੋਟ ਵੀ ਖੇਡਦੀ ਨਜ਼ਰੀ ਪਵੇਗੀ ਇਹ ਬੁਲ ਹਾਰਲੇ ਵਾਲੇ ਕੱਪ ਤੇ, ਸੌਰੀ। ਜੇ ਆਪਾਂ ਅਗਲੀ ਟੀਮ ਦੀ ਗੱਲ ਕਰੀਏ ਜੋ ਮਾਲਵਾ ਲਾਇਨਸ ਦੇ ਨਾਮ ਤੇ ਖੇਡੇਗੀ ਅੱਜ, ਜੋ ਕਾਕੇ ਸ਼ੇਖ ਦੌਲਤ ਕੋਚ ਦੀ ਟੀਮ ਹੈ, ਜਿਸ ਵਿੱਚ ਛੋਟਾ ਨਾਸੀਹਾਂ ਦੌਲਤ, ਰਵੀ ਕੈਲਰਾ, ਮਾਨ ਸਿੰਘ ਦੁਲਟ, ਜੱਗੂ ਹਾਕਮ ਵਾਲਾ, ਖਾਨ ਭੈਣੀ, ਭੋਲੂ ਜੀਂਦ, ਆਸ਼ੂ ਲਸਾੜਾ, ਮੁੰਨਾ Talwandi Chaudrian, ਪੋਲਾ ਜਲਾਲਪੁਰ, ਬਾਜੀ ਝਨੇਰ, ਸ਼ਾਕਾ ਦਿਆਲਪੁਰ, ਮਣੀ ਦਿਆਲਪੁਰ, ਗੋਲਾ ਜਗਲਾਰ, ਨਿੱਕਾ ਜੁਗਰਾਲ। ਚੋਟੀ ਦੀ ਟੀਮ ਹੈ ਮਾਲਵਾ ਲਾਇਨਸ ਜੋ ਖੇਡੇਗੀ। ਬਾਕੀ ਜੋ ਆ ਮੈਚ ਕਰਵਾਏ ਜਾਣੇ ਆ, ਆਪਾਂ ਮੈਚਾਂ ਦੀ ਲਿਸਟ ਦੱਸੀਏ। ਪਹਿਲਾ ਮੈਚ ਜੋ ਕਿ ਟਾਈਮ ਬਾਰਾਂ ਵਜੇ ਸਟਾਰਟ ਹੋ ਜਾਣਾ, ਸ਼ਾਹਕੋਟ ਵਰਸਸ ਗੱਗੀ ਲੋਪੋ ਦਾ ਮੈਚ ਕਰਵਾਇਆ ਜਾਵੇਗਾ। ਦੂਜਾ match Shiromani committee versus Talwandi Chaudrian, ਜੋ ਪਿੰਡ ਦੇ ਨਾਮ ਤੇ ਟੀਮ ਬਣੀ ਹੈ। ਤੀਜਾ ਮੈਚ ਜੋ ਕਰਵਾਇਆ ਜਾਵੇਗਾ, Bay of Plenty New Zealand versus Malwa Lions, ਜੋ ਕਾਕੇ ਸ਼ੇਖ ਦੌਲਤ ਕੋਚ ਦੀ ਟੀਮ ਹੈ, ਉਹਦਾ ਬੇ ਆਫ ਪਲਾਂਟੀ ਨਾਲ ਮੈਚ ਹੋਵੇਗਾ ਤੀਜਾ। ਚੌਥਾ ਮੈਚ ਉੱਤਮਵੀਰ ਕਬੱਡੀ ਕਲੱਬ ਮਹਿਮਦਵਾਲ ਵਰਸਿਸ ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ ਲਾਇਨਜ਼, ਇਹ ਵੀ ਚੋਟੀ ਦਾ ਮੈਚ ਕਰਵਾਇਆ ਜਾਣਾ। ਬਾਕੀ ਟਾਈਮ ਵੀ ਦੱਸਿਆ, ਮੈਚ ਵੀ ਟਾਈਮ ਨਾਲ ਸਟਾਰਟ ਹੋਣੇ ਆ ਤੇ ਸਾਰੇ ਖਿਡਾਰੀ ਵੀ ਟਾਈਮ ਨਾਲ ਪੁੱਜੋ ਤੇ ਦਰਸ਼ਕ ਵੀਰ ਵੀ ਜਿਨ੍ਹਾਂ ਨੇ ਦੇਖਣ ਜਾਣਾ, ਟਾਈਮ ਨਾਲ ਪੁੱਜੋ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।